ਬੜਾ ਚਿੱਤ ਕਰਦਾ, ਆਖੋ ਸਤਨਾਮ ਜੀ।
ਸ੍ਰੀ ਵਾਹਿਗੁਰੂ।
ਹੋਰ ਜਪੀਏ ਨਾਮ, ਹੋਰ ਬੰਦਗੀ ਕਰੀਏ, ਹੋਰ ਨਿਤਨੇਮ ਕਰੀਏ, ਉੱਥੇ ਸ਼ਾਂਤੀ ਹੈ, ਉੱਥੇ ਆਨੰਦ ਬਣਿਆ ਹੈ। ਕਬੀਰ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਗੁਰਮੁਖਾਂ ਨੂੰ ਆਨੰਦ ਇਹਦੇ 'ਚ ਹੀ ਹੈ, ਨਾਮ 'ਚ। ਜਿਹੜੇ ਰੱਬ ਨਾਲ ਜੁੜੇ ਹੋਏ ਆ ਉਹਨਾਂ ਨੂੰ ਵਿਸ਼ਰਾਮ ਇਹਦੇ 'ਚ ਹੀ ਹੈ, ਆਨੰਦ। ਫਿਰ ਘਾਟਾ ਹੈ ਉਹਨਾਂ ਕੋਲ ਕਿਸੇ ਚੀਜ਼ ਦਾ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤੋ ਮੇਰਾ ਮਨ ਭਿਆ ਨਿਦਾਨਾ, ਖਾਵਹਿ ਖਰਚ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਤੋਂ ਜਾਈ। ਕਬੀਰ ਜਹ ਦਰ ਆਵਤ ਜਾਤੇ ਹੋ ਹਟ ਕੇ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਕਹਿੰਦੇ ਮੱਤ ਮਾਰੀ ਗਈ ਬੰਦੇ ਦੀ, ਜਿੱਥੋਂ ਸਾਰਾ ਕੁਝ ਮਿਲਣਾ ਸੀ ਉਹਨੂੰ ਛੱਡ ਕੇ ਬਹਿ ਗਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੱਥੋਂ ਸਾਰਾ ਕੁਝ ਮਿਲਣਾ ਸੀ ਉਹਨੂੰ ਛੱਡ ਕੇ ਹੀ ਬਹਿ ਗਿਆ, ਭੁੱਲ ਹੀ ਗਿਆ ਦਰ ਗੁਰੂ ਨਾਨਕ ਦਾ। ਸਾਰਾ ਕੁਝ ਮਿਲਦਾ ਇੱਥੋਂ, ਬਿਨਾਂ ਮੰਗੇ ਤੋਂ ਵੀ ਮਿਲਦਾ, ਬਿਨ ਬੋਲਿਆ ਸਭ ਕੁਝ ਪਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਜਾਣਦਾ,
ਨਾਨਕ ਦਾਸ ਮੁਖ ਤੇ ਜੋ ਬੋਲੇ ਹੀਆਂ ਉਹਾ ਸੱਚ ਹੋਵੇ।
ਸੱਚ ਹੋਵੈ।
ਐਸੇ ਤਰ੍ਹਾਂ ਪਿਆਰਿਓ ਗੁਰੂ ਨਾਨਕ ਦੇ ਦਰ ਤੋਂ ਸਾਰਾ ਕੁਝ ਮਿਲਦਾ ਹੈ। ਦਸਮ ਪਿਤਾ ਕਲਗੀਧਰ, ਚਿੱਟੀਆਂ ਬਾਜਾਂ ਵਾਲੇ ਦੋ ਜਹਾਨ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਭਾਗ ਲਾਉਂਦੇ ਨੇ। ਸੁਣਿਓ ਜਰਾ ਗਾਥਾ ਸਾਧ ਸੰਗਤ, ਧਿਆਨ ਨਾਲ ਮਨ ਲਾ ਕੇ ਬਹਿ ਜਿਓ। ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲੈਣਾ, ਥੋੜਾ ਸਮਾਂ ਹੁਣ ਹੋਰ ਟਿਕ ਕੇ ਬੈਠੋ। ਵਾਰ-ਵਾਰ ਸਮਾਂ ਨਹੀਂ ਮਿਲਦਾ, ਰੋਜ਼-ਰੋਜ਼ ਮਹੀਨੇ ਬਾਅਦ ਹੀ ਆਪਾਂ ਆਉਂਦੇ ਹਾਂ। ਪਰ ਕਈ ਪਿਆਰ ਵਾਲੇ ਸੱਜਣ ਤੇ ਰੋਜ਼ ਆਉਂਦੇ ਆ ਨੇੜੇ ਤੇ ਜਿਹੜੇ, ਪਰ ਦੂਰ ਵਾਲੇ ਚਲੋ ਇੰਨਾ ਹੀ ਸ਼ੁਕਰ ਹੈ ਆਪ ਜੀ ਆਏ ਹੋ, ਹਾਜ਼ਰੀਆਂ ਭਰਦੇ ਹੋ, ਮਹਾਰਾਜ ਸਭ ਦੀਆਂ ਝੋਲੀਆਂ ਭਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਭਾਗ ਲਾਉਂਦੇ ਨੇ। ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ, ਜਿੱਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ।
ਹੱਥ ਫੜ ਕੇ ਖੰਡੇ,
ਬੜੀਆਂ ਸੰਗਤਾਂ ਰੌਣਕਾਂ ਲੱਗੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਦੂਰੋਂ ਦੂਰੋਂ ਆਉਂਦੇ ਆ ਕਲਗੀਆਂ ਵਾਲਿਆਂ ਦੇ ਦਰਸ਼ਨ ਕਰਨ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਪਿਆਰ ਵਾਲੇ, ਸ਼ਰਧਾ ਭਾਵਨਾ ਗੁਰੂ ਪ੍ਰਤੀ ਸਤਿਕਾਰ ਰੱਖਣ ਵਾਲੇ, ਗੁਰੂ ਪ੍ਰਤੀ ਭਰੋਸਾ ਵਿਸ਼ਵਾਸ ਰੱਖਣ ਵਾਲੇ, ਸਿਦਕ ਰੱਖਣ ਵਾਲੇ ਤੇ ਗੁਰੂ ਦਾ ਭੈ ਡਰ ਮੰਨਣ ਵਾਲੇ ਸਤਿਗੁਰੂ ਦੇ ਦਰਸ਼ਨ ਕਰਨ ਆਉਂਦੇ ਨੇ।
ਸਾਹਮਣੇ।
ਐਸੇ ਤਰ੍ਹਾਂ ਇਤਿਹਾਸ ਵਿੱਚ ਜਿਨ੍ਹਾਂ ਦਾ ਨਾਮ ਆਇਆ ਮਾਤਾ ਪੇਖਾ ਜੀ, ਮਾਤਾ ਪੇਖਾ ਜੀ ਜਿਨ੍ਹਾਂ ਦਾ ਇਤਿਹਾਸ 'ਚ ਨਾਮ ਆਇਆ। ਪਿਆਰਿਓ ਅੱਖਾਂ ਤੋਂ ਨਹੀਂ ਦਿਸਦਾ ਸੀ ਉਹਨਾਂ ਨੂੰ, ਨੇਤਰਹੀਣ ਸੀ ਮਾਤਾ ਪੇਖਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਸੁਣੀ ਕਿ ਕੋਈ ਉਹਨਾਂ ਕੋਲ ਜਾਵੇ ਖਾਲੀ ਨਹੀਂ ਜੇ ਮੁੜਦਾ।
ਸੋਭਾ ਸੁਣੀ, ਉਸਤਤ ਸੁਣੀ, ਵਡਿਆਈ ਸੁਣੀ ਤੇ ਮਾਤਾ ਪੇਖਾ ਆਪਣੇ ਘਰ ਵਾਲੇ ਨੂੰ ਆਪਣੇ ਨਾਲ ਲੈ ਕੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਈ। ਆਪਾਂ ਜਿਵੇਂ ਅੱਗੇ ਵੀ ਪੜ੍ਹਦੇ ਹਾਂ ਨਾ ਧਾਰਨਾ, ਪੜ੍ਹੋ ਜਰਾ ਸਾਰੇ ਪਿਆਰਿਓ ਰਲ ਕੇ। ਝੋਲੀ ਭਰ ਜਾਏ। ਮਾਤਾ ਪੇਖਾ ਜਿਹੜੀ ਮਨ ਦੀ ਭਾਵਨਾ ਰੱਖ ਕੇ ਆਈ ਮਹਾਰਾਜ ਦੇ ਕੋਲ ਵੀ ਦਰਸ਼ਨ ਕਰੀਏ ਜਾ ਕੇ, ਸਤਿਗੁਰੂ ਝੋਲੀਆਂ ਭਰ ਦੇਵੇ। ਦਰਸ਼ਨ ਦੀ ਲੋੜ ਹੈ ਮਹਾਰਾਜ ਦੇ, ਵੀ ਦਰਸ਼ਨ ਹੋ ਜਾਣ ਮਹਾਰਾਜ ਦੇ। ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਾਈਆਂ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ।
ਛੇੜੀ ਨਾ, ਛੇੜਨਾ ਬਈ। ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ,
ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ, ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਤੇਰਿਆਂ
ਦੀ ਲੋੜ, ਦਰਸ਼ਨਾਂ ਦੀ ਤਾਂਘ ਹੈ। ਸੋਭਾ ਸੁਣ ਕੇ ਆਈ ਮਾਤਾ ਪੇਖਾ ਆਪਣੇ ਘਰ ਵਾਲੀ ਨੂੰ ਨਾਲ ਲੈ ਕੇ। ਬਾਜਾ ਵਾਲਿਆਂ ਦਾ ਦਰਬਾਰ ਸਜਿਆ, ਸੰਗਤਾਂ ਬੈਠੀਆਂ ਨੇ, ਲਾਈਨਾਂ ਲੱਗੀਆਂ ਨੇ ਨਮਸਕਾਰ ਕਰਨ ਵਾਲਿਆਂ ਦੀਆਂ, ਵਾਰੋ ਵਾਰੀ ਸਿਰ ਮੱਥਾ ਟੇਕਦੇ ਮਹਾਰਾਜ। ਤੇ ਦੋਵੇਂ ਜੀ ਘਰ ਵਾਲਾ ਮਾਤਾ ਪੇਖਾ ਨੂੰ ਆਪਣੀ ਘਰ ਵਾਲੀ ਨੂੰ ਨਾਲ ਲੈ ਕੇ ਆ ਗਏ। ਫਿਰ ਜਦੋਂ ਵਾਰੀ ਆਈ, ਦੋਵੇਂ ਜੀਆਂ ਨੇ ਐ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਸਤਿਗੁਰੂ ਦੇ ਚਰਨਾਂ 'ਚ ਨਮਸਕਾਰ ਕੀਤੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਘਰ ਹੱਥ।
ਹੱਥ।
ਮੱਥਾ ਟੇਕਿਆ, ਨਮਸਕਾਰ ਕੀਤੀ ਆ। ਮਹਾਰਾਜ ਕਹਿੰਦੇ ਭਾਈ ਦੱਸੋ, ਨਿਆਸਰਿਆਂ ਦੇ ਆਸਰੇ ਧੰਨ ਗੁਰੂ ਗੋਬਿੰਦ ਸਿੰਘ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਭਾਈ ਦੱਸੋ। ਮਾਤਾ ਪੇਖਾ ਹੱਥ ਜੋੜ ਕੇ ਕਹਿੰਦੀ, ਸੱਚੇ ਪਾਤਸ਼ਾਹ ਨਾ ਮੈਨੂੰ ਅੱਖਾਂ ਤੋਂ ਦਿਸਦਾ ਹੈ, ਨਾ ਸਾਡਾ ਕੋਈ ਘਰ ਹੈ, ਨਾ ਕੋਲ ਸਾਡੇ ਕੋਈ ਔਲਾਦ ਹੈ, ਨਾ ਕੁਝ ਖਾਣ ਪੀਣ ਵਾਸਤੇ ਵੀ ਸਾਡੇ ਕੋਲ ਕੁਝ ਨਹੀਂ, ਕੁਝ ਨਹੀਂ ਸਾਡੇ ਕੋਲ, ਕੱਖ ਵੀ ਨਹੀਂ। ਨਾ ਨੇਤਰਾਂ ਤੋਂ ਦਿਸਦਾ ਹੈ, ਨਾ ਘਰ-ਬਾਰ ਹੈ, ਔਲਾਦ ਵੀ ਨਹੀਂ ਕੋਲ ਕੋਈ, ਖਾਣ ਪੀਣ ਨੂੰ ਵੀ ਕੁਝ ਨਹੀਂ ਸਾਡੇ ਕੋਲ। ਸੱਚੇ ਪਾਤਸ਼ਾਹ ਮਿਹਰ ਕਰੋ, ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ। ਤੁਹਾਡੀ ਸੋਭਾ ਸੁਣ ਕੇ ਤੁਹਾਡੇ ਕੋਲ ਆਏ ਆ। ਵਡਿਆਈ ਸੁਣੀ ਆ ਵੀ ਕੋਈ ਤੁਹਾਡੇ ਕੋਲ ਚਲਿਆ ਜਾਏ ਕਦੀ ਖਾਲੀ ਨਹੀਂ ਜੇ ਮੁੜਦਾ। ਮਹਾਰਾਜ ਕਹਿੰਦੇ ਭਾਈ ਇਹ ਤੇ ਗੁਰੂ ਨਾਨਕ ਦਾ ਦਰ ਹੀ ਹੈ, ਇੱਥੋਂ ਕੋਈ ਖਾਲੀ ਤੇ ਮੁੜਦਾ ਹੀ ਨਹੀਂ ਕਦੀ। ਕਹਿੰਦੇ ਮਹਾਰਾਜ ਕਿਰਪਾ ਕਰੋ। ਮਹਾਰਾਜ ਕਹਿੰਦੇ ਸੇਵਾ ਤੇ ਸਿਮਰਨ ਕਰਿਆ ਕਰੋ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਬਸ ਸੇਵਾ ਔਰ ਸਿਮਰਨ। ਜ਼ਿੰਦਗੀ ਵਿੱਚ ਜੇ ਬੰਦਾ ਇਨਸਾਨ ਤਰਦਾ ਹੈ ਤੇ ਸੇਵਾ ਤੇ ਸਿਮਰਨ ਨਾਲ ਤਰਦਾ ਹੈ। ਸੇਵਾ ਤੇ ਸਿਮਰਨ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਾ ਸੇਵਾ ਕੀਤੀ
ਸਫਲ ਹੈ।
ਸੇਵਾ ਤੇ ਸਿਮਰਨ ਕਰੋ, ਬੰਦੇ ਨੂੰ ਤਾਰ ਦੇ ਜ਼ਿੰਦਗੀ 'ਚ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ,
ਜੀ ਬੰਦੇ ਨੂੰ ਤਾਰ ਦੇ
ਸੇਵਾ ਤੇ ਸਿਮਰਨ ਦੋਵੇਂ।
ਜੀ।
ਸੇਵਾ ਤੇ ਸਿਮਰਨ ਦੋਵੇਂ,
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਸੇਵਾ ਤੇ ਸਿਮਰਨ ਦੋਵੇਂ, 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 ਸੇਵਾ ਤੇ ਸਿਮਰਨ ਦੋਵੇਂ। ਸੇਵਾ ਤੇ ਸਿਮਰਨ ਦੋਵੇਂ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਫੜੋ ਜੀ। ਸੇਵਾ ਤੇ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਜਾਸੀ।
ਸਾਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਮਹਾਰਾਜ ਕਹਿੰਦੇ ਸੇਵਾ ਤੇ ਸਿਮਰਨ ਕਰੋ, ਸਤ ਬਚਨ। ਕਹਿੰਦੇ ਫਿਰ ਉਦੋਂ ਬਾਅਦ ਸੇਵਾ ਤੇ ਸਿਮਰਨ, ਸਤ ਬਚਨ ਕਿਹਾ ਮਹਾਰਾਜ ਦੋਵੇਂ ਜੀ। ਹੁਣ ਮਾਤਾ ਪੇਖਾ ਨੂੰ ਤੇ ਅੱਖਾਂ ਤੋਂ ਕੁਝ ਨਹੀਂ ਸੀ ਦਿਸਦਾ, ਫਿਰ ਉਹ ਨਾ ਕੀ ਕਰਦੀ ਸੀ? ਸੰਗਤਾਂ ਦੇ ਜੋੜੇ ਝਾੜਦੀ ਸੀ ਮਾਤਾ ਪੇਖਾ। ਜੋੜੇ ਝਾੜਨੇ ਬਹਿ ਕੇ ਸੰਗਤਾਂ ਦੇ, ਕੋਈ ਆਵੇ ਕੋਈ ਜਾਵੇ, ਜੋੜੇ ਝਾੜਨੇ ਮਾਤਾ ਪੇਖਾ। ਤੇ ਮਾਤਾ ਪੇਖਾ ਦਾ ਘਰ ਵਾਲਾ ਲੰਗਰ 'ਚ ਸੇਵਾ ਕਰਦਾ, ਕਦੇ ਜੂਠੇ ਬਰਤਨਾਂ ਦੀ ਸੇਵਾ, ਕਦੇ ਝਾੜੂ ਲਗਾਉਣਾ, ਕਦੇ ਪੋਚਾ ਲਗਾਉਣਾ, ਐਦਾਂ ਵੱਖ-ਵੱਖ ਸੇਵਾਵਾਂ ਨਿਭਾਉਂਦੇ ਆ ਦੋਵੇਂ ਜੀ। ਬੜੀ ਅਣਥੱਕ ਸੇਵਾ ਕਰਦੇ ਆ। ਸਾਧ ਸੰਗਤ ਜੀ ਸਿਮਰਨ ਵੀ ਕਰਦੇ ਨੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੇਵਾ ਵੀ ਕਰਨੀ, ਫਿਰ ਜਸ ਵੀ ਗਾਉਣਾ ਵਾਹਿਗੁਰੂ ਦਾ ਧਿਆਨ ਧਰ ਕੇ। ਗੱਜ ਕੇ ਆਖੋ ਸਤਨਾਮ ਸਿਮਰਨ ਵੀ ਕਰਨਾ, ਸੇਵਾ ਵੀ ਕਰਨੀ।
ਸ੍ਰੀ ਵਾਹਿਗੁਰੂ।
ਸੱਸ ਬੜਾ ਸਮਾਂ ਲੰਘ ਗਿਆ, ਦੋਵੇਂ ਜੀ ਅਣਥੱਕ ਸੇਵਾ ਇਸੇ ਤਰ੍ਹਾਂ ਕਰਦੇ ਰਹੇ। ਅਣਥੱਕ, ਅਣਥੱਕ ਦਾ ਮਤਲਬ ਹੈ ਜੇ ਜਿਹੜਾ ਸੇਵਾ ਕਰਨ ਲੱਗੇ ਕਦੀ ਥੱਕਦਾ ਹੀ ਨਹੀਂ ਹੁੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਣਥੱਕ ਦਾ ਮਤਲਬ ਹੈ ਜਿਹੜਾ ਸਿਮਰਨ ਕਰਨ ਲੱਗੇ, ਬੰਦਗੀ ਕਰਨ ਲੱਗੇ ਥੱਕਦਾ ਹੀ ਨਹੀਂ। ਇੱਕ ਵਾਰੀ ਅੰਦਰੋਂ ਪਿਆਰ ਪੈ ਜੇ ਰੱਬ ਨਾਲ। ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ। ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ।
ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ। ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ
ਅੰਦਰੋਂ ਪ੍ਰੀਤਾਂ ਲਾਈਆਂ ਨੇ। ਬੋਲੋ ਜੀ। ਥੱਕਦੇ ਜਿਨ੍ਹਾਂ ਨੇ, ਬੋਲਿਆ ਕਰੋ, ਫਿਰ ਬੋਲੋ ਗੱਜ ਕੇ ਨਾਲ ਸਾਰੇ। ਨਾ ਅੱਕਦੇ ਨਾ ਵਾਹਿਗੁਰੂ। ਅੰਦਰੋਂ ਪ੍ਰੀਤਾਂ ਲਾਈਆਂ ਨੇ, ਅੰਦਰੋਂ ਪ੍ਰੀਤਾਂ ਲਾਈਆਂ ਨੇ,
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 ਅੰਦਰੋਂ ਪ੍ਰੀਤਾਂ ਲਾਈਆਂ ਨੇ। ਜਿਨ੍ਹਾਂ ਅੰਦਰੋਂ ਪ੍ਰੀਤਾਂ, ਜਿਨ੍ਹਾਂ ਅੰਦਰੋਂ ਪ੍ਰੀਤਾਂ ਲਾਈਆਂ ਨੇ,
ਅੰਦਰੋਂ ਪ੍ਰੀਤਾਂ ਲਾਈਆਂ ਨੇ, ਅੰਦਰੋਂ ਪ੍ਰੀਤਾਂ ਲਾਈਆਂ ਨੇ।
ਉਹ ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ, ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ।
ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ। ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ।
ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ।
ਹੁਣ ਬਣੀ ਗੱਲ।
ਨਾ ਅੱਕਦੇ ਨਾ ਥੱਕਦੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ ਨੇ।
ਅੰਦਰੋਂ ਪਿਆਰ ਪਾ ਲਿਆ, ਅੱਕਦੇ ਥੱਕਦੇ ਨਹੀਂ। ਦੋਵੇਂ ਜੀ ਅਣਥੱਕ ਏਦਾਂ ਹੀ ਸੇਵਾ ਕਰਦੇ ਰਹੇ। ਬੜਾ ਸਮਾਂ ਲੰਘ ਗਿਆ, ਸੇਵਾ ਕਰਦੇ ਰਹੇ, ਸਿਮਰਨ ਕਰਦੇ ਰਹੇ।
ਸਾਧ ਸੰਗਤ ਜੀ, ਸੰਗਤ ਵੀ ਬੜੀ ਖੁਸ਼ ਹੋਈ ਦੋਵਾਂ ਤੇ ਵੀ ਇੰਨੀ ਸੇਵਾ ਕਰਦੇ ਆ ਅਣਥੱਕ, ਨਾਲੇ ਮਾਤਾ ਪੇਖਾਂ ਨੂੰ ਅੱਖਾਂ ਤੋਂ ਵੀ ਨਹੀਂ ਦਿਸਦਾ, ਮਨ ਲਾ ਕੇ ਅੰਦਰੋਂ ਭਿੱਜ ਕੇ ਸੇਵਾ ਕਰਦੇ। ਜੇ ਕੋ ਕਰੇ ਚਿੱਤ ਸਤਿਗੁਰ ਕੀ ਸੇਵਾ ਸਫਲ। ਵੇਖੋ ਗੁਰੂ ਨਾਨਕ ਦੇ ਦਰ ਤੋਂ ਸੋਭਾ ਵੀ ਮਿਲਦੀ ਆ। ਗੱਜ ਕੇ ਆਖੋ ਸਤਨਾਮ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋਟ ਲੇਖਾ ਛੂਟਾ ਹਮ ਨਰਕਨੋ ਲਿਹੋ ਵਾਰੀ। ਸਤ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ ਵਾਰੀ।
ਇਹ ਵਾਰੀ।
ਸੋਭਾ ਗੁਰੂ ਨਾਨਕ ਦੇ ਦਰ ਤੋਂ ਮਿਲਦੀ, ਸੰਗਤ ਬੜੀ ਖੁਸ਼ ਹੈ। ਤੇ ਆ ਕੇ ਫਿਰ ਦੱਸਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਹਿੰਦੇ ਮਹਾਰਾਜ ਤੇ ਸੇਵਾ ਹੀ ਬੜੇ ਕਰਦੇ ਆ ਦੋਵੇਂ ਜੀ, ਬੜੀ ਤਨ ਮਨ ਧਨ ਨਾਲ ਸੇਵਾ ਕਰਦੇ ਨੇ, ਭਿੱਜ ਕੇ ਕਰਦੇ ਨੇ। ਆ ਧਾਰਨਾ ਪੜ੍ਹ ਲਓ ਇੱਕ ਵਾਰੀ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
ਸੇਵਾ ਕਰਕੇ ਮਾਣ ਪਾਈਦਾ। ਬੋਲੋ ਭਾਈ।
ਮਾਣ ਪਾਈਦਾ, ਸੇਵਾ ਕਰਕੇ ਮਾਣ ਪਾਈਦਾ।
ਸੇਵਾ ਕਰਕੇ ਜੀ ਮਾਣ ਪਾਈਦਾ, ਸੇਵਾ ਕਰਕੇ ਜੀ ਮਾਣ ਪਾਈਦਾ।
ਸੇਵਾ ਕਰਕੇ ਜੀ ਪਾਈਦਾ, ਸੇਵਾ ਕਰਕੇ ਜੀ ਮਾਣ ਪਾਈਦਾ।
ਭਾਈ ਗੱਜ ਕੇ ਸੇਵਾ ਕਰਕੇ ਜੀ ਮਾਣ ਪਾਈਦਾ। ਉਹ ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
ਸੇਵਾ ਕਰਕੇ ਮਾਣ ਪਾਈਦਾ।
ਸੰਗਤ ਵਡਿਆਈ ਕਰਦੀ ਦੋਵੇਂ ਜੀਆਂ ਤੇ ਬੜੀ ਖੁਸ਼ ਹੈ। ਬਾਜਾਂ ਵਾਲਿਆਂ ਕੋਲ ਆ ਕੇ ਬੜੀ ਸੋਭਾ ਕਰਦੇ ਨੇ, ਮਹਿਮਾ ਕਰਦੇ ਨੇ, ਵਡਿਆਈ। ਮਹਾਰਾਜ ਬੜੇ ਤਨ ਮਨ ਧਨ ਨਾਲ ਭਿੱਜ ਕੇ ਸੇਵਾ ਕਰਦੇ ਆ। ਮਹਾਰਾਜ ਕਹਿੰਦੇ ਭਾਈ ਅੱਛਾ, ਹਜੇ ਸੰਗਤ ਮਹਾਰਾਜ ਕੋਲ ਸੋਭਾ ਹੀ ਕਰਦੀ ਆ ਦੋਵੇਂ ਜੀਆਂ ਦੀ। ਕਹਿੰਦੇ ਮਾਤਾ ਪੇਖਾ ਤੇ ਪੇਖਾਂ ਦਾ ਘਰ ਵਾਲਾ ਦੋਵੇਂ ਹੀ ਆ ਗਏ ਮਹਾਰਾਜ ਦੇ ਚਰਨਾਂ 'ਚ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹਜੇ ਸੋਭਾ ਕਰੀ ਰਹੀ ਸੀ ਸੰਗਤ, ਉਹ ਦੋਵੇਂ ਆ ਗਏ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ, ਇਹ ਬਹਿ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਕਹਿੰਦੇ ਭਾਈ ਮਾਤਾ ਪੇਖਾ ਤੇ ਪੇਖਾਂ ਦਾ ਘਰ ਵਾਲਾ ਬੜੀ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਤਨ ਮਨ ਧਨ ਨਾਲ ਗੁਰੂ ਕੀ ਸੇਵਾ ਕਰਦੇ ਆ ਤੇ ਸੰਗਤ ਬੜੀ ਖੁਸ਼ ਹੈ ਇਹਨਾਂ ਦੀ, ਸੰਗਤ ਬੜੀ ਪ੍ਰਸੰਨ ਹੈ, ਬੜੀ ਖੁਸ਼ ਹੈ ਸੰਗਤ ਇਹਨਾਂ ਤੇ। ਤੇ ਮਹਾਰਾਜ ਕਹਿੰਦੇ ਭਾਈ ਦੱਸੋ ਜੋ ਕੁਝ ਮੰਗਣਾ ਹੈ ਮੰਗ ਲਓ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਵਿੱਚ ਸੰਗਤ ਹਰ ਪ੍ਰਭ ਵਸੈ ਜੀਉ।
ਵਸੈ ਜੀਉ।
ਵਡਿਆਈ ਆਪ ਕਰਾਉਣੀ ਉਹਨਾਂ ਨੇ ਮਹਾਰਾਜ ਨੇ, ਸੋਭਾ ਵੀ ਆਪ ਕਰਾਉਂਦੇ ਨੇ, ਫਿਰ ਬਖਸ਼ਿਸ਼ ਵੀ ਆਪ ਕਰਦੇ, ਕਿਰਪਾ ਆਪ ਕਰਦੇ। ਮਹਾਰਾਜ ਕਹਿੰਦੇ ਭਾਈ ਮੰਗ ਲਓ, ਸੰਗਤ ਤੁਹਾਡੇ ਤੇ ਬੜੀ ਖੁਸ਼ ਹੈ। ਜਦੋਂ ਮਹਾਰਾਜ ਨੇ ਏਦਾਂ ਕਿਹਾ ਵੀ ਜੋ ਕੁਝ ਮੰਗਣਾ ਮੰਗ ਲਓ, ਨਾਲ ਹੀ ਮਹਾਰਾਜ ਨੇ ਬਚਨ ਕਰਤਾ, ਕਹਿੰਦੇ ਪੇਖਾ ਮੰਗੇ ਇੱਕ ਵਾਰ ਤੇ ਪੇਖਾਂ ਦਾ ਘਰ ਵਾਲਾ ਮੰਗੇ ਵਾਰ-ਵਾਰ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੇਖਾ ਮੰਗੇ ਇੱਕ ਵਾਰ ਤੇ ਪੇਖਾਂ ਦਾ ਘਰ ਵਾਲਾ ਮੰਗੇ ਵਾਰ-ਵਾਰ ਮੰਗੇ ਘਰ ਵਾਲੇ ਦਾ। ਮਹਾਰਾਜ ਨਾਲ ਹੀ ਬਚਨ ਕਰਤਾ। ਮਾਤਾ ਪੇਖਾ ਕਹਿੰਦੀ ਮੈਂ ਮੰਗਦੀ ਆ ਮਹਾਰਾਜ ਤੋਂ। ਘਰ ਵਾਲਾ ਕਹਿੰਦਾ ਨਹੀਂ ਮੈਂ ਮੰਗਾਂਗਾ। ਮਹਾਰਾਜ ਨੇ ਬਚਨ ਹੀ ਕੀਤਾ ਵੀ ਘਰ ਵਾਲਾ ਵਾਰ-ਵਾਰ ਮੰਗੂਗਾ, ਬਸ ਮੈਂ ਹੀ ਮੰਗਣਾ ਮਹਾਰਾਜ ਤੋਂ, ਤੂੰ ਨਹੀਂ ਮੰਗਣਾ, ਮੈਂ ਮੰਗਾਂਗੀ। ਕਹਿੰਦੀ ਨਹੀਂ ਮੈਂ ਮੰਗਾਂਗੀ। ਉਹ ਮਹਾਰਾਜ ਕਹਿੰਦੇ ਭਾਈ ਮੰਗ ਲਓ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ, ਮੰਗ ਲਓ ਭਿਖਾਰੀ ਬਣ ਕੇ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ, ਮੰਗ ਲਓ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਦਾਤਾ, ਮੰਗ ਲਓ ਭਿਖਾਰੀ ਬਣ ਕੇ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ,
ਜੀ ਮੰਗ ਲਓ
ਭਿਖਾਰੀ ਬਣ ਕੇ, ਸਾਰਿਆਂ ਸੁੱਖਾਂ ਦਾ ਦਾਤਾ, ਮੰਗ ਲਓ ਭਿਖਾਰੀ ਬਣ ਕੇ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ।
ਮੰਗ ਲੋ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਬਈ ਦਾਤਾ, ਮੰਗ ਲਓ ਭਿਖਾਰੀ ਬਣ ਕੇ, ਸਾਰਿਆਂ ਸੁੱਖਾਂ ਦਾ ਦਾਤਾ, ਮੰਗ ਲਓ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ, ਮੰਗ ਲੋ ਭਿਖਾਰੀ ਬਣ ਕੇ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ,
ਉਹ ਮੰਗ ਲਓ ਭਿਖਾਰੀ ਬਣ ਕੇ,
ਸਾਰਿਆਂ ਸੁੱਖਾਂ।
ਭਿਖਾਰੀ ਬਣ ਕੇ ਮੰਗ ਲਓ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਮੰਗ ਲਓ ਮਹਾਰਾਜ ਕਹਿੰਦੇ। ਕਹਿੰਦੇ ਫਿਰ ਮਾਤਾ ਪੇਖਾ ਨਹੀਂ ਮੰਗਿਆ, ਗਲ 'ਚ ਪੱਲਾ ਪਾ ਕੇ ਤੇ ਇੱਕੋ ਸਾਹ 'ਚ ਇੱਕੋ ਵਾਰ ਹੱਥ ਜੋੜ ਕੇ ਕਹਿੰਦੀ, ਮਹਾਰਾਜ ਨਾਮ ਮੇਰਾ ਪੇਖਾ।